ਦੇਸ਼ ਵਿੱਚ ਟ੍ਰੇਨਾਂ ਦੇ ਹਾਦਸੇ ਰੁਕਣ ਦਾ ਨਾਂ ਨਹੀਂ ਲੈ ਰਹੇ, ਇੱਕ ਤੋਂ ਬਾਅਦ ਇੱਕ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ। ਤਾਂ ਪੰਜਾਬ 'ਚ ਵੀ ਵੱਡਾ ਰੇਲ ਹਾਦਸਾ ਹੋਣ ਤੋਂ ਟਲਿਆ ਹੈ ਤੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ। ਤਾਂ ਦੱਸ ਦਈਏ ਕਿ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਹੋਣੋਂ ਟਲਿਆ, ਜਿਸ ਦੇ ਚੱਲਦਿਆਂ ਵੱਡਾ ਜਿਹੜਾ ਸਿਆਸੀ ਜੇਕਰ ਦੇਖਿਆ ਜਾਵੇ ਕਿ ਲੋਕਾਂ ਵਿੱਚ ਵੱਡੀ ਭਗਦੜ ਮੱਚ ਜਾਂਦੀ ਹੈ ਜਦੋਂ ਅਚਾਨਕ ਟ੍ਰੇਨ ਹੈ ਜਿਹੜੀ ਇੱਕ ਟਰਾਲੀ ਨਾਲ ਟਕਰਾ ਜਾਂਦੀ ਹੈ ਤੇ ਇਸ ਵਿੱਚ ਇੱਕ ਡੱਬਾ ਜਿਹੜਾ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਟਰਾਲੀ ਦੇ ਵੀ ਪਰਖੱਚੇ ਆ ਜਿਹੜੇ ਉਡਾ ਕੇ ਇਹ ਟ੍ਰੇਨ ਰੱਖ ਦਿੰਦੀ ਹੈ। ਤਾਂ ਜਲੰਧਰ ਦੇ ਆਦਮਪੁਰ ਵਿੱਚ ਇਹ ਹਾਦਸਾ ਵਾਪਰਿਆ ਹੈ। ਇਹ ਦੱਸਿਆ ਜਾ ਰਿਹਾ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਸੀ ਟ੍ਰੇਨ, ਤਾਂ ਜਦੋਂ ਆਦਮਪੁਰ ਪਹੁੰਚਦੀ ਆ ਤਾਂ ਲਾਈਨ ਦੇ ਨੇੜੇ ਇੱਕ ਟਰਾਲੀ ਖੜੀ ਸੀ, ਤਾਂ ਉਹ ਲਪੇਟ ਵਿੱਚ ਟ੍ਰੇਨ ਦੇ ਆ ਜਾਂਦੀ ਹੈ ਤੇ ਮੌਕੇ ਤੇ ਹੀ ਪਰਖੱਚੇ ਆ ਜਿਹੜੇ ਟਰਾਲੀ ਦੇ ਉਡਾ ਦਿੰਦੀ ਹੈ। ਤੇ ਦੱਸਿਆ ਜਾ ਰਿਹਾ ਕਿ ਇਸ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਿਤੇ ਨਾ ਕਿਤੇ ਟ੍ਰੇਨ ਹਾਦਸਾ ਜਿਹੜਾ ਵੱਡਾ ਹੋ ਸਕਦਾ ਸੀਗਾ, ਕਿਉਂਕਿ ਅਸੀਂ ਅਕਸਰ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਵੱਡਾ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ ਹੈ ਤੇ ਹੁਣ ਤੱਕ ਕਈ ਟ੍ਰੇਨ ਹਾਦਸੇ ਦੇਸ਼ ਵਿੱਚ ਵਾਪਰ ਚੁੱਕੇ ਨੇ, ਜਿਸ ਵਿੱਚ ਕਈ ਕੀਮਤੀ ਜਾਨਾਂ ਤੱਕ ਚਲੀਆਂ ਗਈਆਂ ਨੇ। ਤੇ ਇਸ ਦੇ ਚੱਲਦਿਆਂ ਹਾਲਾਂਕਿ ਜੇਕਰ ਰੇਲਵੇ ਵਿਭਾਗ ਦੀ ਗੱਲ ਕਰੀਏ ਤਾਂ ਰੇਲਵੇ ਵਿਭਾਗ ਆਏ ਦਿਨ ਪੁਖਤਾ ਪ੍ਰਬੰਧ ਕਰ ਰਿਹਾ, ਹਰ ਤਰ੍ਹਾਂ ਦੀ ਮੁਸਤੈਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਟ੍ਰੇਨ ਹਾਦਸੇ ਆ ਜਿਹੜੇ ਉਹ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਵੱਡਾ ਟ੍ਰੇਨ ਹਾਦਸਾ ਅੱਜ ਜਿਹੜਾ ਵਾਪਰ ਚੱਲਿਆ ਸੀਗਾ ਆਦਮਪੁਰ 'ਚ, ਜਲੰਧਰ ਦੇ ਆਦਮਪੁਰ 'ਚ ਇਹ ਟ੍ਰੇਨ ਹਾਦਸਾ ਹੋ ਗਿਆ ਸੀਗਾ ਅਤੇ ਦੱਸਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਟ੍ਰੇਨ ਦੀ ਲਪੇਟ ਵਿੱਚ ਜਿਹੜੀ ਇੱਕ ਲਾਈਨ ਦੇ ਨੇੜੇ ਟਰਾਲੀ ਖੜੀ ਸੀ ਉਹ ਆ ਗਈ ਹੈ ਤੇ ਇਸੇ ਦੇ ਚੱਲਦਿਆਂ ਟਰਾਲੀ ਦੇ ਪਰਖੱਚੇ ਉਡਾ ਦਿੱਤੇ ਤੇ ਨਾਲ ਦੀ ਨਾਲ ਟ੍ਰੇਨ ਦਾ ਜਿਹੜਾ ਡੱਬਾ ਹੈ ਉਹ ਵੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਅਤੇ ਕਿੰਨਾ ਭਿਆਨਕ ਹਾਦਸਾ ਹੋ ਸਕਦਾ ਸੀ। ਤਾਂ ਜਿੱਥੇ ਅਕਸਰ ਦੇਖਦੇ ਹਾਂ ਕਿ ਕਈ ਜਿਹੜੇ ਆ ਟ੍ਰੇਨ ਹਾਦਸੇ ਵਾਪਰ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਜਾਂਚ ਪੜਤਾਲ ਹੁੰਦੀ ਆ ਤਾਂ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਆ ਤੇ ਕਈ ਵਾਰ ਤਾਂ ਇਹ ਵੀ ਹੋ ਰਿਹਾ ਕਿ ਬਿਨਾਂ ਜਿਹੜੇ ਡਰਾਈਵਰ ਤੋਂ ਟ੍ਰੇਨਾਂ ਹੁਣ ਦੌੜਦੀਆਂ ਹੋਈਆਂ ਲਾਈਨਾਂ ਤੇ ਨਜ਼ਰ ਆਉਂਦੀਆਂ ਨੇ, ਕਿਉਂਕਿ ਬੀਤੇ ਸਮੇਂ ਹੀ ਦੇਖਿਆ ਸੀਗਾ ਕਿ ਕਈ ਕਿਲੋਮੀਟਰ ਤੱਕ ਬਿਨਾਂ ਡਰਾਈਵਰ ਤੋਂ ਟ੍ਰੇਨ ਆ ਜਿਹੜੀ ਚੱਲ ਕੇ ਆ ਜਾਂਦੀ ਹੈ। ਤੇ ਇਸ ਤੋਂ ਬਾਅਦ ਰੇਲਵੇ ਵਿਭਾਗ ਤੇ ਵੱਡੇ ਸਵਾਲ ਖੜੇ ਹੋਣ ਲੱਗੇ ਆ ਕਿ ਆਖਰਕਾਰ ਟ੍ਰੇਨਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ, ਇਹਨਾਂ ਹਾਦਸਿਆਂ ਤੇ ਕਿਉਂ ਨਹੀਂ ਪੂਰਨ ਤੌਰ ਤੇ ਰੋਕ ਲੱਗ ਰਹੀ। ਹਾਲਾਂਕਿ ਬੰਦੇ ਭਾਰਤ ਜਿਹੜੇ ਟ੍ਰੇਨ ਦਾ ਅੱਜ ਹੀ ਆਗਾਜ਼ ਮੁੜ ਤੋਂ ਕਰਿਆ ਗਿਆ ਤੇ ਸਪੀਡ ਜਿਹੜੀ ਆ ਇਸ ਟ੍ਰੇਨ ਦੀ ਦੱਸੀ ਜਾ ਰਹੀ ਹੈ ਕਾਫੀ ਕਿਲੋਮੀਟਰ ਤੱਕ ਜਿਹੜੇ ਕੁਝ ਘੰਟਿਆਂ 'ਚ ਟ੍ਰੇਨ ਆ ਜਿਹੜੀ ਤੈਅ ਕਰਦੀ ਹੈ ਤੇ ਉੱਥੇ ਹੀ ਜਿਹੜੀ ਆਮ ਟ੍ਰੇਨਾਂ ਅਸੀਂ ਰੋਜ਼ ਜਿੰਨਾਂ ਵਿੱਚ ਟਰੈਵਲ ਕਰਦੇ ਹਾਂ ਤੇ ਉਹ ਹਾਦਸੇ ਦਾ ਸ਼ਿਕਾਰ ਹੋ ਰਹੀਆਂ ਨੇ। ਜਿੱਥੇ ਇੱਕ ਪਾਸੇ ਸੁਪਰ ਫਾਸਟ ਟ੍ਰੇਨਾਂ ਲਿਆਉਣ ਦੀਆਂ ਗੱਲਾਂ ਹੋ ਰਹੀਆਂ ਨੇ ਤਾਂ ਉਧਰ ਜਿਹੜੀਆਂ ਆਮ ਟ੍ਰੇਨਾਂ ਚੱਲ ਰਹੀਆਂ ਨੇ ਉਹਨਾਂ ਦੇ ਹਾਦਸੇ ਵੀ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਕੁਝ ਦਿਨ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ ਤਾਂ ਕੁਝ ਦਿਨ ਪਹਿਲਾਂ ਹੀ ਫਤਿਹਗੜ੍ਹ ਸਾਹਿਬ 'ਚ ਵੱਡਾ ਟ੍ਰੇਨ ਹਾਦਸਾ ਵਾਪਰਿਆ ਸੀਗਾ ਅਤੇ ਉਸ ਤੋਂ ਬਾਅਦ ਹੁਣ ਇਹ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਦੇਖਿਆ ਜਾ ਰਿਹਾ। ਹਾਲਾਂਕਿ ਇਸ ਟ੍ਰੇਨ ਹਾਦਸੇ 'ਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਟ੍ਰੇਨ ਦੇ ਲਾਈਨ ਦੇ ਲਾਗੇ ਜਿਹੜੀ ਟਰਾਲੀ ਖੜੀ ਸੀ, ਉਸ ਦੇ ਪਰਖੱਚੇ ਆ ਜਿਹੜੇ ਟ੍ਰੇਨ ਨੇ ਉਡਾ ਕੇ ਰੱਖ ਦਿੱਤੇ ਆ ਤੇ ਇਸ ਟ੍ਰੇਨ ਦਾ ਜਿਹੜਾ ਡੱਬਾ ਇੱਕ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਦੇਸ਼ ਵਿੱਚ ਟ੍ਰੇਨਾਂ ਦੇ ਹਾਦਸੇ ਰੁਕਣ ਦਾ ਨਾਂ ਨਹੀਂ ਲੈ ਰਹੇ, ਇੱਕ ਤੋਂ ਬਾਅਦ ਇੱਕ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ। ਤਾਂ ਪੰਜਾਬ 'ਚ ਵੀ ਵੱਡਾ ਰੇਲ ਹਾਦਸਾ ਹੋਣ ਤੋਂ ਟਲਿਆ ਹੈ ਤੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ। ਤਾਂ ਦੱਸ ਦਈਏ ਕਿ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਹੋਣੋਂ ਟਲਿਆ, ਜਿਸ ਦੇ ਚੱਲਦਿਆਂ ਵੱਡਾ ਜਿਹੜਾ ਸਿਆਸੀ ਜੇਕਰ ਦੇਖਿਆ ਜਾਵੇ ਕਿ ਲੋਕਾਂ ਵਿੱਚ ਵੱਡੀ ਭਗਦੜ ਮਚ ਜਾਂਦੀ ਹੈ ਜਦੋਂ ਅਚਾਨਕ ਟ੍ਰੇਨ ਹੈ ਜਿਹੜੀ ਇੱਕ ਟਰਾਲੀ ਨਾਲ ਟਕਰਾ ਜਾਂਦੀ ਹੈ ਤੇ ਇਸ ਵਿੱਚ ਇੱਕ ਡੱਬਾ ਜਿਹੜਾ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਟਰਾਲੀ ਦੇ ਵੀ ਪਰਖੱਚੇ ਆ ਜਿਹੜੇ ਉਡਾ ਕੇ ਇਹ ਟ੍ਰੇਨ ਰੱਖ ਦਿੰਦੀ ਹੈ। ਤਾਂ ਜਲੰਧਰ ਦੇ ਆਦਮਪੁਰ ਵਿੱਚ ਇਹ ਹਾਦਸਾ ਵਾਪਰਿਆ ਹੈ। ਇਹ ਦੱਸਿਆ ਜਾ ਰਿਹਾ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਸੀ ਟ੍ਰੇਨ, ਤਾਂ ਜਦੋਂ ਆਦਮਪੁਰ ਪਹੁੰਚਦੀ ਆ ਤਾਂ ਲਾਈਨ ਦੇ ਨੇੜੇ ਇੱਕ ਟਰਾਲੀ ਖੜੀ ਸੀ, ਤਾਂ ਉਹ ਲਪੇਟ ਵਿੱਚ ਟ੍ਰੇਨ ਦੇ ਆ ਜਾਂਦੀ ਹੈ ਤੇ ਮੌਕੇ ਤੇ ਹੀ ਪਰਖੱਚੇ ਆ ਜਿਹੜੇ ਟਰਾਲੀ ਦੇ ਉਡਾ ਦਿੰਦੀ ਹੈ। ਤੇ ਦੱਸਿਆ ਜਾ ਰਿਹਾ ਕਿ ਇਸ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਿਤੇ ਨਾ ਕਿਤੇ ਟ੍ਰੇਨ ਹਾਦਸਾ ਜਿਹੜਾ ਵੱਡਾ ਹੋ ਸਕਦਾ ਸੀਗਾ, ਕਿਉਂਕਿ ਅਸੀਂ ਅਕਸਰ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਵੱਡਾ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ ਹੈ ਤੇ ਹੁਣ ਤੱਕ ਕਈ ਟ੍ਰੇਨ ਹਾਦਸੇ ਦੇਸ਼ ਵਿੱਚ ਵਾਪਰ ਚੁੱਕੇ ਨੇ, ਜਿਸ ਵਿੱਚ ਕਈ ਕੀਮਤੀ ਜਾਨਾਂ ਤੱਕ ਚਲੀਆਂ ਗਈਆਂ ਨੇ। ਤੇ ਇਸ ਦੇ ਚੱਲਦਿਆਂ ਹਾਲਾਂਕਿ ਜੇਕਰ ਰੇਲਵੇ ਵਿਭਾਗ ਦੀ ਗੱਲ ਕਰੀਏ ਤਾਂ ਰੇਲਵੇ ਵਿਭਾਗ ਆਏ ਦਿਨ ਪੁਖਤਾ ਪ੍ਰਬੰਧ ਕਰ ਰਿਹਾ, ਹਰ ਤਰ੍ਹਾਂ ਦੀ ਮੁਸਤੈਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਟ੍ਰੇਨ ਹਾਦਸੇ ਆ ਜਿਹੜੇ ਉਹ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਵੱਡਾ ਟ੍ਰੇਨ ਹਾਦਸਾ ਅੱਜ ਜਿਹੜਾ ਵਾਪਰ ਚੱਲਿਆ ਸੀਗਾ ਆਦਮਪੁਰ 'ਚ, ਜਲੰਧਰ ਦੇ ਆਦਮਪੁਰ 'ਚ ਇਹ ਟ੍ਰੇਨ ਹਾਦਸਾ ਹੋ ਗਿਆ ਸੀਗਾ ਅਤੇ ਦੱਸਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਟ੍ਰੇਨ ਦੀ ਲਪੇਟ ਵਿੱਚ ਜਿਹੜੀ ਇੱਕ ਲਾਈਨ ਦੇ ਨੇੜੇ ਟਰਾਲੀ ਖੜੀ ਸੀ ਉਹ ਆ ਗਈ ਹੈ ਤੇ ਇਸੇ ਦੇ ਚੱਲਦਿਆਂ ਟਰਾਲੀ ਦੇ ਪਰਖੱਚੇ ਉਡਾ ਦਿੱਤੇ ਤੇ ਨਾਲ ਦੇ ਨਾਲ ਟ੍ਰੇਨ ਦਾ ਜਿਹੜਾ ਡੱਬਾ ਹੈ ਉਹ ਵੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਅਤੇ ਕਿੰਨਾ ਭਿਆਨਕ ਹਾਦਸਾ ਹੋ ਸਕਦਾ ਸੀ। ਤਾਂ ਜਿੱਥੇ ਅਕਸਰ ਦੇਖਦੇ ਹਾਂ ਕਿ ਕਈ ਜਿਹੜੇ ਆ ਟ੍ਰੇਨ ਹਾਦਸੇ ਵਾਪਰ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਜਾਂਚ ਪੜਤਾਲ ਹੁੰਦੀ ਆ ਤਾਂ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਆ ਤੇ ਕਈ ਵਾਰ ਤਾਂ ਇਹ ਵੀ ਹੋ ਰਿਹਾ ਕਿ ਬਿਨਾਂ ਜਿਹੜੇ ਡਰਾਈਵਰ ਤੋਂ ਟ੍ਰੇਨਾਂ ਹੁਣ ਦੌੜਦੀਆਂ ਹੋਈਆਂ ਲਾਈਨਾਂ ਤੇ ਨਜ਼ਰ ਆਉਂਦੀਆਂ ਨੇ, ਕਿਉਂਕਿ ਬੀਤੇ ਸਮੇਂ ਹੀ ਦੇਖਿਆ ਸੀਗਾ ਕਿ ਕਈ ਕਿਲੋਮੀਟਰ ਤੱਕ ਬਿਨਾਂ ਡਰਾਈਵਰ ਤੋਂ ਟ੍ਰੇਨ ਆ ਜਿਹੜੀ ਚੱਲ ਕੇ ਆ ਜਾਂਦੀ ਹੈ ਤੇ ਇਸ ਤੋਂ ਬਾਅਦ ਰੇਲਵੇ ਵਿਭਾਗ ਤੇ ਵੱਡੇ ਸਵਾਲ ਖੜੇ ਹੋਣ ਲੱਗੇ ਆ ਕਿ ਆਖਰਕਾਰ ਟ੍ਰੇਨਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ, ਇਹਨਾਂ ਹਾਦਸਿਆਂ ਤੇ ਕਿਉਂ ਨਹੀਂ ਪੂਰਨ ਤੌਰ ਤੇ ਰੋਕ ਲੱਗ ਰਹੀ। ਹਾਲਾਂਕਿ ਬੰਦੇ ਭਾਰਤ ਜਿਹੜੇ ਟ੍ਰੇਨ ਦਾ ਅੱਜ ਹੀ ਆਗਾਜ਼ ਮੁੜ ਤੋਂ ਕਰਿਆ ਗਿਆ ਤੇ ਸਪੀਡ ਜਿਹੜੀ ਆ ਇਸ ਟ੍ਰੇਨ ਦੀ ਦੱਸੀ ਜਾ ਰਹੀ ਹੈ ਕਾਫੀ ਕਿਲੋਮੀਟਰ ਤੱਕ ਜਿਹੜੇ ਕੁਝ ਘੰਟਿਆਂ 'ਚ ਟ੍ਰੇਨ ਆ ਜਿਹੜੀ ਤੈਅ ਕਰਦੀ ਹੈ ਤੇ ਉੱਥੇ ਹੀ ਜਿਹੜੀ ਆਮ ਟ੍ਰੇਨਾਂ ਅਸੀਂ ਰੋਜ਼ ਜਿੰਨਾਂ ਵਿੱਚ ਟਰੈਵਲ ਕਰਦੇ ਹਾਂ ਤੇ ਉਹ ਹਾਦਸੇ ਦਾ ਸ਼ਿਕਾਰ ਹੋ ਰਹੀਆਂ ਨੇ। ਜਿੱਥੇ ਇੱਕ ਪਾਸੇ ਸੁਪਰ ਫਾਸਟ ਟ੍ਰੇਨਾਂ ਲਿਆਉਣ ਦੀਆਂ ਗੱਲਾਂ ਹੋ ਰਹੀਆਂ ਨੇ ਤਾਂ ਉਧਰ ਜਿਹੜੀਆਂ ਆਮ ਟ੍ਰੇਨਾਂ ਚੱਲ ਰਹੀਆਂ ਨੇ ਉਹਨਾਂ ਦੇ ਹਾਦਸੇ ਵੀ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਕੁਝ ਦਿਨ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ ਤਾਂ ਕੁਝ ਦਿਨ ਪਹਿਲਾਂ ਹੀ ਫਤਿਹਗੜ੍ਹ ਸਾਹਿਬ 'ਚ ਵੱਡਾ ਟ੍ਰੇਨ ਹਾਦਸਾ ਵਾਪਰਿਆ ਸੀਗਾ ਅਤੇ ਉਸ ਤੋਂ ਬਾਅਦ ਹੁਣ ਇਹ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਦੇਖਿਆ ਜਾ ਰਿਹਾ। ਹਾਲਾਂਕਿ ਇਸ ਟ੍ਰੇਨ ਹਾਦਸੇ 'ਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਟ੍ਰੇਨ ਦੇ ਲਾਈਨ ਦੇ ਲਾਗੇ ਜਿਹੜੀ ਟਰਾਲੀ ਖੜੀ ਸੀ ਉਸ ਦੇ ਪਰਖੱਚੇ ਆ ਜਿਹੜੇ ਟ੍ਰੇਨ ਨੇ ਉਡਾ ਕੇ ਰੱਖ ਦਿੱਤੇ ਆ ਤੇ ਇਸ ਟ੍ਰੇਨ ਦਾ ਜਿਹੜਾ ਡੱਬਾ ਇੱਕ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਦੇਸ਼ ਵਿੱਚ ਟ੍ਰੇਨਾਂ ਦੇ ਹਾਦਸੇ ਰੁਕਣ ਦਾ ਨਾਂ ਨਹੀਂ ਲੈ ਰਹੇ, ਇੱਕ ਤੋਂ ਬਾਅਦ ਇੱਕ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ। ਤਾਂ ਪੰਜਾਬ 'ਚ ਵੀ ਵੱਡਾ ਰੇਲ ਹਾਦਸਾ ਹੋਣ ਤੋਂ ਟਲਿਆ ਹੈ ਤੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਵੀ ਬਚਾਅ ਰਿਹਾ। ਤਾਂ ਦੱਸ ਦਈਏ ਕਿ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਹੋਣੋਂ ਟਲਿਆ, ਜਿਸ ਦੇ ਚੱਲਦਿਆਂ ਵੱਡਾ ਜਿਹੜਾ ਸਿਆਸੀ ਜੇਕਰ ਦੇਖਿਆ ਜਾਵੇ ਕਿ ਲੋਕਾਂ ਵਿੱਚ ਵੱਡੀ ਭਗਦੜ ਮਚ ਜਾਂਦੀ ਹੈ ਜਦੋਂ ਅਚਾਨਕ ਟ੍ਰੇਨ ਹੈ ਜਿਹੜੀ ਇੱਕ ਟਰਾਲੀ ਨਾਲ ਟਕਰਾ ਜਾਂਦੀ ਹੈ ਤੇ ਇਸ ਵਿੱਚ ਇੱਕ ਡੱਬਾ ਜਿਹੜਾ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਟਰਾਲੀ ਦੇ ਵੀ ਪਰਖੱਚੇ ਆ ਜਿਹੜੇ ਉਡਾ ਕੇ ਇਹ ਟ੍ਰੇਨ ਰੱਖ ਦਿੰਦੀ ਹੈ। ਤਾਂ ਜਲੰਧਰ ਦੇ ਆਦਮਪੁਰ ਵਿੱਚ ਇਹ ਹਾਦਸਾ ਵਾਪਰਿਆ ਹੈ। ਇਹ ਦੱਸਿਆ ਜਾ ਰਿਹਾ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਸੀ ਟ੍ਰੇਨ, ਤਾਂ ਜਦੋਂ ਆਦਮਪੁਰ ਪਹੁੰਚਦੀ ਆ ਤਾਂ ਲਾਈਨ ਦੇ ਨੇੜੇ ਇੱਕ ਟਰਾਲੀ ਖੜੀ ਸੀ ਤਾਂ ਉਹ ਲਪੇਟ ਵਿੱਚ ਟ੍ਰੇਨ ਦੇ ਆ ਜਾਂਦੀ ਹੈ ਤੇ ਮੌਕੇ ਤੇ ਹੀ ਪਰਖੱਚੇ ਆ ਜਿਹੜੇ ਟਰਾਲੀ ਦੇ ਉਡਾ ਦਿੰਦੀ ਹੈ ਤੇ ਦੱਸਿਆ ਜਾ ਰਿਹਾ ਕਿ ਇਸ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਕਿਤੇ ਨਾ ਕਿਤੇ ਟ੍ਰੇਨ ਹਾਦਸਾ ਜਿਹੜਾ ਵੱਡਾ ਹੋ ਸਕਦਾ ਸੀਗਾ, ਕਿਉਂਕਿ ਅਸੀਂ ਅਕਸਰ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਵੱਡਾ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ ਹੈ ਤੇ ਹੁਣ ਤੱਕ ਕਈ ਟ੍ਰੇਨ ਹਾਦਸੇ ਦੇਸ਼ ਵਿੱਚ ਵਾਪਰ ਚੁੱਕੇ ਨੇ, ਜਿਸ ਵਿੱਚ ਕਈ ਕੀਮਤੀ ਜਾਨਾਂ ਤੱਕ ਚਲੀਆਂ ਗਈਆਂ ਨੇ। ਤੇ ਇਸ ਦੇ ਚੱਲਦਿਆਂ ਹਾਲਾਂਕਿ ਜੇਕਰ ਰੇਲਵੇ ਵਿਭਾਗ ਦੀ ਗੱਲ ਕਰੀਏ ਤਾਂ ਰੇਲਵੇ ਵਿਭਾਗ ਆਏ ਦਿਨ ਪੁਖਤਾ ਪ੍ਰਬੰਧ ਕਰ ਰਿਹਾ, ਹਰ ਤਰ੍ਹਾਂ ਦੀ ਮੁਸਤੈਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਟ੍ਰੇਨ ਹਾਦਸੇ ਆ ਜਿਹੜੇ ਉਹ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਵੱਡਾ ਟ੍ਰੇਨ ਹਾਦਸਾ ਅੱਜ ਜਿਹੜਾ ਵਾਪਰ ਚੱਲਿਆ ਸੀਗਾ ਆਦਮਪੁਰ 'ਚ, ਜਲੰਧਰ ਦੇ ਆਦਮਪੁਰ 'ਚ ਇਹ ਟ੍ਰੇਨ ਹਾਦਸਾ ਹੋ ਗਿਆ ਸੀਗਾ ਅਤੇ ਦੱਸਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਟ੍ਰੇਨ ਦੀ ਲਪੇਟ ਵਿੱਚ ਜਿਹੜੀ ਇੱਕ ਲਾਈਨ ਦੇ ਨੇੜੇ ਜਾਂਦੀ ਹੈ ਤੇ ਇਸ ਤੋਂ ਬਾਅਦ ਰੇਲਵੇ ਵਿਭਾਗ ਤੇ ਵੱਡੇ ਸਵਾਲ ਖੜੇ ਹੋਣ ਲੱਗੇ ਆ ਕਿ ਆਖਰਕਾਰ ਟ੍ਰੇਨਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ, ਇਹਨਾਂ ਹਾਦਸਿਆਂ ਤੇ ਕਿਉਂ ਨਹੀਂ ਪੂਰਨ ਤੌਰ ਤੇ ਰੋਕ ਲੱਗ ਰਹੀ। ਹਾਲਾਂਕਿ ਬੰਦੇ ਭਾਰਤ ਜਿਹੜੇ ਟ੍ਰੇਨ ਦਾ ਅੱਜ ਹੀ ਆਗਾਜ਼ ਮੁੜ ਤੋਂ ਕਰਿਆ ਗਿਆ ਤੇ ਸਪੀਡ ਜਿਹੜੀ ਆ ਇਸ ਟ੍ਰੇਨ ਦੀ ਦੱਸੀ ਜਾ ਰਹੀ ਹੈ ਕਾਫੀ ਕਿਲੋਮੀਟਰ ਤੱਕ ਜਿਹੜੇ ਕੁਝ ਘੰਟਿਆਂ 'ਚ ਟ੍ਰੇਨ ਆ ਜਿਹੜੀ ਤੈਅ ਕਰਦੀ ਹੈ ਤੇ ਉੱਥੇ ਹੀ ਜਿਹੜੀ ਆਮ ਟ੍ਰੇਨਾਂ ਅਸੀਂ ਰੋਜ਼ ਜਿੰਨਾਂ ਵਿੱਚ ਟਰੈਵਲ ਕਰਦੇ ਹਾਂ ਤੇ ਉਹ ਹਾਦਸੇ ਦਾ ਸ਼ਿਕਾਰ ਹੋ ਰਹੀਆਂ ਨੇ। ਜਿੱਥੇ ਇੱਕ ਪਾਸੇ ਸੁਪਰ ਫਾਸਟ ਟ੍ਰੇਨਾਂ ਲਿਆਉਣ ਦੀਆਂ ਗੱਲਾਂ ਹੋ ਰਹੀਆਂ ਨੇ ਤਾਂ ਉਧਰ ਜਿਹੜੀਆਂ ਆਮ ਟ੍ਰੇਨਾਂ ਚੱਲ ਰਹੀਆਂ ਨੇ ਉਹਨਾਂ ਦੇ ਹਾਦਸੇ ਵੀ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਕੁਝ ਦਿਨ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ ਤਾਂ ਕੁਝ ਦਿਨ ਪਹਿਲਾਂ ਹੀ ਫਤਿਹਗੜ੍ਹ ਸਾਹਿਬ 'ਚ ਵੱਡਾ ਟ੍ਰੇਨ ਹਾਦਸਾ ਵਾਪਰਿਆ ਸੀਗਾ ਅਤੇ ਉਸ ਤੋਂ ਬਾਅਦ ਹੁਣ ਇਹ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਦੇਖਿਆ ਜਾ ਰਿਹਾ। ਹਾਲਾਂਕਿ ਇਸ ਟ੍ਰੇਨ ਹਾਦਸੇ 'ਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਟ੍ਰੇਨ ਦੇ ਲਾਈਨ ਦੇ ਲਾਗੇ ਜਿਹੜੀ ਟਰਾਲੀ ਖੜੀ ਸੀ ਉਸ ਦੇ ਪਰਖੱਚੇ ਆ ਜਿਹੜੇ ਟ੍ਰੇਨ ਨੇ ਉਡਾ ਕੇ ਰੱਖ ਦਿੱਤੇ ਆ ਤੇ ਇਸ ਟ੍ਰੇਨ ਦਾ ਜਿਹੜਾ ਡੱਬਾ ਇੱਕ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਦੇਸ਼ ਵਿੱਚ ਟ੍ਰੇਨਾਂ ਦੇ ਹਾਦਸੇ ਰੁਕਣ ਦਾ ਨਾਂ ਨਹੀਂ ਲੈ ਰਹੇ, ਇੱਕ ਤੋਂ ਬਾਅਦ ਇੱਕ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ। ਤਾਂ ਪੰਜਾਬ 'ਚ ਵੀ ਵੱਡਾ ਰੇਲ ਹਾਦਸਾ ਹੋਣ ਤੋਂ ਟਲਿਆ ਹੈ ਤੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ। ਤਾਂ ਦੱਸ ਦਈਏ ਕਿ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਹੋਣੋਂ ਟਲਿਆ, ਜਿਸ ਦੇ ਚੱਲਦਿਆਂ ਵੱਡਾ ਜਿਹੜਾ ਸਿਆਸੀ ਜੇਕਰ ਦੇਖਿਆ ਜਾਵੇ ਕਿ ਲੋਕਾਂ ਵਿੱਚ ਵੱਡੀ ਭਗਦੜ ਮੱਚ ਜਾਂਦੀ ਹੈ ਜਦੋਂ ਅਚਾਨਕ ਟ੍ਰੇਨ ਹੈ ਜਿਹੜੀ ਇੱਕ ਟਰਾਲੀ ਨਾਲ ਟਕਰਾ ਜਾਂਦੀ ਹੈ ਤੇ ਇਸ ਵਿੱਚ ਇੱਕ ਡੱਬਾ ਜਿਹੜਾ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਟਰਾਲੀ ਦੇ ਵੀ ਪਰਖੱਚੇ ਆ ਜਿਹੜੇ ਉਡਾ ਕੇ ਇਹ ਟ੍ਰੇਨ ਰੱਖ ਦਿੰਦੀ ਹੈ। ਤਾਂ ਜਲੰਧਰ ਦੇ ਆਦਮਪੁਰ ਵਿੱਚ ਇਹ ਹਾਦਸਾ ਵਾਪਰਿਆ ਹੈ। ਇਹ ਦੱਸਿਆ ਜਾ ਰਿਹਾ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਸੀ ਟ੍ਰੇਨ, ਤਾਂ ਜਦੋਂ ਆਦਮਪੁਰ ਪਹੁੰਚਦੀ ਆ ਤਾਂ ਲਾਈਨ ਦੇ ਨੇੜੇ ਇੱਕ ਟਰਾਲੀ ਖੜੀ ਸੀ ਤਾਂ ਉਹ ਲਪੇਟ ਵਿੱਚ ਟ੍ਰੇਨ ਦੇ ਆ ਜਾਂਦੀ ਹੈ ਤੇ ਮੌਕੇ ਤੇ ਹੀ ਪਰਖੱਚੇ ਆ ਜਿਹੜੇ ਟਰਾਲੀ ਦੇ ਉਡਾ ਦਿੰਦੀ ਹੈ ਤੇ ਦੱਸਿਆ ਜਾ ਰਿਹਾ ਕਿ ਇਸ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਿਤੇ ਨਾ ਕਿਤੇ ਟ੍ਰੇਨ ਹਾਦਸਾ ਜਿਹੜਾ ਵੱਡਾ ਹੋ ਸਕਦਾ ਸੀਗਾ, ਕਿਉਂਕਿ ਅਸੀਂ ਅਕਸਰ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਵੱਡਾ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ ਹੈ ਤੇ ਹੁਣ ਤੱਕ ਕਈ ਟ੍ਰੇਨ ਹਾਦਸੇ ਦੇਸ਼ ਵਿੱਚ ਵਾਪਰ ਚੁੱਕੇ ਨੇ, ਜਿਸ ਵਿੱਚ ਕਈ ਕੀਮਤੀ ਜਾਨਾਂ ਤੱਕ ਚਲੀਆਂ ਗਈਆਂ ਨੇ। ਤੇ ਇਸ ਦੇ ਚੱਲਦਿਆਂ ਹਾਲਾਂਕਿ ਜੇਕਰ ਰੇਲਵੇ ਵਿਭਾਗ ਦੀ ਗੱਲ ਕਰੀਏ ਤਾਂ ਰੇਲਵੇ ਵਿਭਾਗ ਆਏ ਦਿਨ ਪੁਖਤਾ ਪ੍ਰਬੰਧ ਕਰ ਰਿਹਾ, ਹਰ ਤਰ੍ਹਾਂ ਦੀ ਮੁਸਤੈਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਟ੍ਰੇਨ ਹਾਦਸੇ ਆ ਜਿਹੜੇ ਉਹ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਵੱਡਾ ਟ੍ਰੇਨ ਹਾਦਸਾ ਅੱਜ ਜਿਹੜਾ ਵਾਪਰ ਚੱਲਿਆ ਸੀਗਾ ਆਦਮਪੁਰ 'ਚ, ਜਲੰਧਰ ਦੇ ਆਦਮਪੁਰ 'ਚ ਇਹ ਟ੍ਰੇਨ ਹਾਦਸਾ ਹੋ ਗਿਆ ਸੀਗਾ ਅਤੇ ਦੱਸਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਟ੍ਰੇਨ ਦੀ ਲਪੇਟ ਵਿੱਚ ਜਿਹੜੀ ਇੱਕ ਲਾਈਨ ਦੇ ਨੇੜੇ ਟਰਾਲੀ ਖੜੀ ਸੀ, ਉਹ ਆ ਗਈ ਹੈ ਤੇ ਇਸੇ ਦੇ ਚੱਲਦਿਆਂ ਟਰਾਲੀ ਦੇ ਪਰਖੱਚੇ ਉਡਾ ਦਿੱਤੇ ਤੇ ਨਾਲ ਦੀ ਨਾਲ ਟ੍ਰੇਨ ਦਾ ਜਿਹੜਾ ਡੱਬਾ ਹੈ, ਉਹ ਵੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਅਤੇ ਕਿੰਨਾ ਭਿਆਨਕ ਹਾਦਸਾ ਹੋ ਸਕਦਾ ਸੀ। ਤਾਂ ਜਿੱਥੇ ਅਕਸਰ ਦੇਖਦੇ ਹਾਂ ਕਿ ਕਈ ਜਿਹੜੇ ਆ ਟ੍ਰੇਨ ਹਾਦਸੇ ਵਾਪਰ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਜਾਂਚ ਪੜਤਾਲ ਹੁੰਦੀ ਆ ਤਾਂ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਆ ਤੇ ਕਈ ਵਾਰ ਤਾਂ ਇਹ ਵੀ ਹੋ ਰਿਹਾ ਕਿ ਬਿਨਾਂ ਜਿਹੜੇ ਡਰਾਈਵਰ ਤੋਂ ਟ੍ਰੇਨਾਂ ਹੁਣ ਦੌੜਦੀਆਂ ਹੋਈਆਂ ਲਾਈਨਾਂ ਤੇ ਨਜ਼ਰ ਆਉਂਦੀਆਂ ਨੇ, ਕਿਉਂਕਿ ਬੀਤੇ ਸਮੇਂ ਹੀ ਦੇਖਿਆ ਸੀਗਾ ਕਿ ਕਈ ਕਿਲੋਮੀਟਰ ਤੱਕ ਬਿਨਾਂ ਡਰਾਈਵਰ ਤੋਂ ਟ੍ਰੇਨ ਆ ਜਿਹੜੀ ਚੱਲ ਕੇ ਆ ਜਾਂਦੀ ਹੈ। ਤੇ ਇਸ ਤੋਂ ਬਾਅਦ ਰੇਲਵੇ ਵਿਭਾਗ ਤੇ ਵੱਡੇ ਸਵਾਲ ਖੜੇ ਹੋਣ ਲੱਗੇ ਆ ਕਿ ਆਖਰਕਾਰ ਟ੍ਰੇਨਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ, ਇਹਨਾਂ ਹਾਦਸਿਆਂ ਤੇ ਕਿਉਂ ਨਹੀਂ ਪੂਰਨ ਤੌਰ ਤੇ ਰੋਕ ਲੱਗ ਰਹੀ। ਹਾਲਾਂਕਿ ਬੰਦੇ ਭਾਰਤ ਜਿਹੜੇ ਟ੍ਰੇਨ ਦਾ ਅੱਜ ਹੀ ਆਗਾਜ਼ ਮੁੜ ਤੋਂ ਕਰਿਆ ਗਿਆ ਤੇ ਸਪੀਡ ਜਿਹੜੀ ਆ ਇਸ ਟ੍ਰੇਨ ਦੀ ਦੱਸੀ ਜਾ ਰਹੀ ਹੈ ਕਾਫੀ ਕਿਲੋਮੀਟਰ ਤੱਕ ਜਿਹੜੇ ਕੁਝ ਘੰਟਿਆਂ 'ਚ ਟ੍ਰੇਨ ਆ ਜਿਹੜੀ ਤੈਅ ਕਰਦੀ ਹੈ ਤੇ ਉੱਥੇ ਹੀ ਜਿਹੜੀ ਆਮ ਟ੍ਰੇਨਾਂ ਅਸੀਂ ਰੋਜ਼ ਜਿੰਨਾਂ ਵਿੱਚ ਟਰੈਵਲ ਕਰਦੇ ਹਾਂ ਤੇ ਉਹ ਹਾਦਸੇ ਦਾ ਸ਼ਿਕਾਰ ਹੋ ਰਹੀਆਂ ਨੇ। ਜਿੱਥੇ ਇੱਕ ਪਾਸੇ ਸੁਪਰ ਫਾਸਟ ਟ੍ਰੇਨਾਂ ਲਿਆਉਣ ਦੀਆਂ ਗੱਲਾਂ ਹੋ ਰਹੀਆਂ ਨੇ, ਤਾਂ ਉਧਰ ਜਿਹੜੀਆਂ ਆਮ ਟ੍ਰੇਨਾਂ ਚੱਲ ਰਹੀਆਂ ਨੇ ਉਹਨਾਂ ਦੇ ਹਾਦਸੇ ਵੀ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਕੁਝ ਦਿਨ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ ਤਾਂ ਕੁਝ ਦਿਨ ਪਹਿਲਾਂ ਹੀ ਫਤਿਹਗੜ੍ਹ ਸਾਹਿਬ 'ਚ ਵੱਡਾ ਟ੍ਰੇਨ ਹਾਦਸਾ ਵਾਪਰਿਆ ਸੀਗਾ ਅਤੇ ਉਸ ਤੋਂ ਬਾਅਦ ਹੁਣ ਇਹ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਦੇਖਿਆ ਜਾ ਰਿਹਾ। ਹਾਲਾਂਕਿ ਇਸ ਟ੍ਰੇਨ ਹਾਦਸੇ 'ਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਟ੍ਰੇਨ ਦੇ ਲਾਈਨ ਦੇ ਲਾਗੇ ਜਿਹੜੀ ਟਰਾਲੀ ਖੜੀ ਸੀ, ਉਸ ਦੇ ਪਰਖੱਚੇ ਆ ਜਿਹੜੇ ਟ੍ਰੇਨ ਨੇ ਉਡਾ ਕੇ ਰੱਖ ਦਿੱਤੇ ਆ ਤੇ ਇਸ ਟ੍ਰੇਨ ਦਾ ਜਿਹੜਾ ਡੱਬਾ ਇੱਕ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਦੇਸ਼ ਵਿੱਚ ਟ੍ਰੇਨਾਂ ਦੇ ਹਾਦਸੇ ਰੁਕਣ ਦਾ ਨਾਂ ਨਹੀਂ ਲੈ ਰਹੇ, ਇੱਕ ਤੋਂ ਬਾਅਦ ਇੱਕ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ। ਤਾਂ ਪੰਜਾਬ 'ਚ ਵੀ ਵੱਡਾ ਰੇਲ ਹਾਦਸਾ ਹੋਣ ਤੋਂ ਟਲਿਆ ਹੈ ਤੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ। ਤਾਂ ਦੱਸ ਦਈਏ ਕਿ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਹੋਣੋਂ ਟਲਿਆ, ਜਿਸ ਦੇ ਚੱਲਦਿਆਂ ਵੱਡਾ ਜਿਹੜਾ ਸਿਆਸੀ ਜੇਕਰ ਦੇਖਿਆ ਜਾਵੇ ਕਿ ਲੋਕਾਂ ਵਿੱਚ ਵੱਡੀ ਭਗਦੜ ਮੱਚ ਜਾਂਦੀ ਹੈ ਜਦੋਂ ਅਚਾਨਕ ਟ੍ਰੇਨ ਹੈ ਜਿਹੜੀ ਇੱਕ ਟਰਾਲੀ ਨਾਲ ਟਕਰਾ ਜਾਂਦੀ ਹੈ ਤੇ ਇਸ ਵਿੱਚ ਇੱਕ ਡੱਬਾ ਜਿਹੜਾ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਟਰਾਲੀ ਦੇ ਵੀ ਪਰਖੱਚੇ ਆ ਜਿਹੜੇ ਉਡਾ ਕੇ ਇਹ ਟ੍ਰੇਨ ਰੱਖ ਦਿੰਦੀ ਹੈ। ਤਾਂ ਜਲੰਧਰ ਦੇ ਆਦਮਪੁਰ ਵਿੱਚ ਇਹ ਹਾਦਸਾ ਵਾਪਰਿਆ ਹੈ। ਇਹ ਦੱਸਿਆ ਜਾ ਰਿਹਾ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਸੀ ਟ੍ਰੇਨ, ਤਾਂ ਜਦੋਂ ਆਦਮਪੁਰ ਪਹੁੰਚਦੀ ਆ ਤਾਂ ਲਾਈਨ ਦੇ ਨੇੜੇ ਇੱਕ ਟਰਾਲੀ ਖੜੀ ਸੀ, ਤਾਂ ਉਹ ਲਪੇਟ ਵਿੱਚ ਟ੍ਰੇਨ ਦੇ ਆ ਜਾਂਦੀ ਹੈ ਤੇ ਮੌਕੇ ਤੇ ਹੀ ਪਰਖੱਚੇ ਆ ਜਿਹੜੇ ਟਰਾਲੀ ਦੇ ਉਡਾ ਦਿੰਦੀ ਹੈ। ਤੇ ਦੱਸਿਆ ਜਾ ਰਿਹਾ ਕਿ ਇਸ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਕਿਤੇ ਨਾ ਕਿਤੇ ਟ੍ਰੇਨ ਹਾਦਸਾ ਜਿਹੜਾ ਵੱਡਾ ਹੋ ਸਕਦਾ ਸੀਗਾ, ਕਿਉਂਕਿ ਅਸੀਂ ਅਕਸਰ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਵੱਡਾ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ ਹੈ ਤੇ ਹੁਣ ਤੱਕ ਕਈ ਟ੍ਰੇਨ ਹਾਦਸੇ ਦੇਸ਼ ਵਿੱਚ ਵਾਪਰ ਚੁੱਕੇ ਨੇ, ਜਿਸ ਵਿੱਚ ਕਈ ਕੀਮਤੀ ਜਾਨਾਂ ਤੱਕ ਚਲੀਆਂ ਗਈਆਂ ਨੇ। ਤੇ ਇਸ ਦੇ ਚੱਲਦਿਆਂ ਹਾਲਾਂਕਿ ਜੇਕਰ ਰੇਲਵੇ ਵਿਭਾਗ ਦੀ ਗੱਲ ਕਰੀਏ ਤਾਂ ਰੇਲਵੇ ਵਿਭਾਗ ਆਏ ਦਿਨ ਪੁਖਤਾ ਪ੍ਰਬੰਧ ਕਰ ਰਿਹਾ, ਹਰ ਤਰ੍ਹਾਂ ਦੀ ਮੁਸਤੈਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਟ੍ਰੇਨ ਹਾਦਸੇ ਆ ਜਿਹੜੇ ਉਹ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਵੱਡਾ ਟ੍ਰੇਨ ਹਾਦਸਾ ਅੱਜ ਜਿਹੜਾ ਵਾਪਰ ਚੱਲਿਆ ਸੀਗਾ ਆਦਮਪੁਰ 'ਚ, ਜਲੰਧਰ ਦੇ ਆਦਮਪੁਰ 'ਚ ਇਹ ਟ੍ਰੇਨ ਹਾਦਸਾ ਹੋ ਗਿਆ ਸੀਗਾ ਅਤੇ ਦੱਸਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਟ੍ਰੇਨ ਦੀ ਲਪੇਟ ਵਿੱਚ ਜਿਹੜੀ ਇੱਕ ਲਾਈਨ ਦੇ ਨੇੜੇ ਟਰਾਲੀ ਖੜੀ ਸੀ ਉਹ ਆ ਗਈ ਹੈ ਤੇ ਇਸੇ ਦੇ ਚੱਲਦਿਆਂ ਟਰਾਲੀ ਦੇ ਪਰਖੱਚੇ ਉਡਾ ਦਿੱਤੇ ਤੇ ਨਾਲ ਦੀ ਨਾਲ ਟ੍ਰੇਨ ਦਾ ਜਿਹੜਾ ਡੱਬਾ ਹੈ ਉਹ ਵੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਅਤੇ ਕਿੰਨਾ ਭਿਆਨਕ ਹਾਦਸਾ ਹੋ ਸਕਦਾ ਸੀ। ਤਾਂ ਜਿੱਥੇ ਅਕਸਰ ਦੇਖਦੇ ਹਾਂ ਕਿ ਕਈ ਜਿਹੜੇ ਆ ਟ੍ਰੇਨ ਹਾਦਸੇ ਵਾਪਰ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਜਾਂਚ ਪੜਤਾਲ ਹੁੰਦੀ ਆ ਤਾਂ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਆ ਤੇ ਕਈ ਵਾਰ ਤਾਂ ਇਹ ਵੀ ਹੋ ਰਿਹਾ ਕਿ ਬਿਨਾਂ ਜਿਹੜੇ ਡਰਾਈਵਰ ਤੋਂ ਟ੍ਰੇਨਾਂ ਹੁਣ ਦੌੜਦੀਆਂ ਹੋਈਆਂ ਲਾਈਨਾਂ ਤੇ ਨਜ਼ਰ ਆਉਂਦੀਆਂ ਨੇ, ਕਿਉਂਕਿ ਬੀਤੇ ਸਮੇਂ ਹੀ ਦੇਖਿਆ ਸੀਗਾ ਕਿ ਕਈ ਕਿਲੋਮੀਟਰ ਤੱਕ ਬਿਨਾਂ ਡਰਾਈਵਰ ਤੋਂ ਟ੍ਰੇਨ ਆ ਜਿਹੜੀ ਚੱਲ ਕੇ ਆ ਜਾਂਦੀ ਹੈ। ਤੇ ਇਸ ਤੋਂ ਬਾਅਦ ਰੇਲਵੇ ਵਿਭਾਗ ਤੇ ਵੱਡੇ ਸਵਾਲ ਖੜੇ ਹੋਣ ਲੱਗੇ ਆ ਕਿ ਆਖਰਕਾਰ ਟ੍ਰੇਨਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ, ਇਹਨਾਂ ਹਾਦਸਿਆਂ ਤੇ ਕਿਉਂ ਨਹੀਂ ਪੂਰਨ ਤੌਰ ਤੇ ਰੋਕ ਲੱਗ ਰਹੀ। ਹਾਲਾਂਕਿ ਬੰਦੇ ਭਾਰਤ ਜਿਹੜੇ ਟ੍ਰੇਨ ਦਾ ਅੱਜ ਹੀ ਆਗਾਜ਼ ਮੁੜ ਤੋਂ ਕਰਿਆ ਗਿਆ ਤੇ ਸਪੀਡ ਜਿਹੜੀ ਆ ਇਸ ਟ੍ਰੇਨ ਦੀ ਦੱਸੀ ਜਾ ਰਹੀ ਹੈ ਕਾਫੀ ਕਿਲੋਮੀਟਰ ਤੱਕ ਜਿਹੜੇ ਕੁਝ ਘੰਟਿਆਂ 'ਚ ਟ੍ਰੇਨ ਆ ਜਿਹੜੀ ਤੈਅ ਕਰਦੀ ਹੈ ਤੇ ਉੱਥੇ ਹੀ ਜਿਹੜੀ ਆਮ ਟ੍ਰੇਨਾਂ ਅਸੀਂ ਰੋਜ਼ ਜਿੰਨਾਂ ਵਿੱਚ ਟਰੈਵਲ ਕਰਦੇ ਹਾਂ ਤੇ ਉਹ ਹਾਦਸੇ ਦਾ ਸ਼ਿਕਾਰ ਹੋ ਰਹੀਆਂ ਨੇ। ਜਿੱਥੇ ਇੱਕ ਪਾਸੇ ਸੁਪਰ ਫਾਸਟ ਟ੍ਰੇਨਾਂ ਲਿਆਉਣ ਦੀਆਂ ਗੱਲਾਂ ਹੋ ਰਹੀਆਂ ਨੇ ਤਾਂ ਉਧਰ ਜਿਹੜੀਆਂ ਆਮ ਟ੍ਰੇਨਾਂ ਚੱਲ ਰਹੀਆਂ ਨੇ ਉਹਨਾਂ ਦੇ ਹਾਦਸੇ ਵੀ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਕੁਝ ਦਿਨ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ ਤਾਂ ਕੁਝ ਦਿਨ ਪਹਿਲਾਂ ਹੀ ਫਤਿਹਗੜ੍ਹ ਸਾਹਿਬ 'ਚ ਵੱਡਾ ਟ੍ਰੇਨ ਹਾਦਸਾ ਵਾਪਰਿਆ ਸੀਗਾ ਅਤੇ ਉਸ ਤੋਂ ਬਾਅਦ ਹੁਣ ਇਹ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਦੇਖਿਆ ਜਾ ਰਿਹਾ। ਹਾਲਾਂਕਿ ਇਸ ਟ੍ਰੇਨ ਹਾਦਸੇ 'ਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਟ੍ਰੇਨ ਦੇ ਲਾਈਨ ਦੇ ਲਾਗੇ ਜਿਹੜੀ ਟਰਾਲੀ ਖੜੀ ਸੀ ਉਸ ਦੇ ਪਰਖੱਚੇ ਆ ਜਿਹੜੇ ਟ੍ਰੇਨ ਨੇ ਉਡਾ ਕੇ ਰੱਖ ਦਿੱਤੇ ਆ ਤੇ ਇਸ ਟ੍ਰੇਨ ਦਾ ਜਿਹੜਾ ਡੱਬਾ ਇੱਕ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਦੇਸ਼ ਵਿੱਚ ਟ੍ਰੇਨਾਂ ਦੇ ਹਾਦਸੇ ਰੁਕਣ ਦਾ ਨਾਂ ਨਹੀਂ ਲੈ ਰਹੇ, ਇੱਕ ਤੋਂ ਬਾਅਦ ਇੱਕ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ। ਤਾਂ ਪੰਜਾਬ 'ਚ ਵੀ ਵੱਡਾ ਰੇਲ ਹਾਦਸਾ ਹੋਣ ਤੋਂ ਟਲਿਆ ਹੈ ਤੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਵੀ ਬਚਾਅ ਰਿਹਾ। ਤਾਂ ਦੱਸ ਦਈਏ ਕਿ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਹੋਣੋਂ ਟਲਿਆ, ਜਿਸ ਦੇ ਚੱਲਦਿਆਂ ਵੱਡਾ ਜਿਹੜਾ ਸਿਆਸੀ ਜੇਕਰ ਦੇਖਿਆ ਜਾਵੇ ਕਿ ਲੋਕਾਂ ਵਿੱਚ ਵੱਡੀ ਭਗਦੜ ਮੱਚ ਜਾਂਦੀ ਹੈ ਜਦੋਂ ਅਚਾਨਕ ਟ੍ਰੇਨ ਹੈ ਜਿਹੜੀ ਇੱਕ ਟਰਾਲੀ ਨਾਲ ਟਕਰਾ ਜਾਂਦੀ ਹੈ ਤੇ ਇਸ ਵਿੱਚ ਇੱਕ ਡੱਬਾ ਜਿਹੜਾ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਟਰਾਲੀ ਦੇ ਵੀ ਪਰਖੱਚੇ ਆ ਜਿਹੜੇ ਉਡਾ ਕੇ ਇਹ ਟ੍ਰੇਨ ਰੱਖ ਦਿੰਦੀ ਹੈ। ਤਾਂ ਜਲੰਧਰ ਦੇ ਆਦਮਪੁਰ ਵਿੱਚ ਇਹ ਹਾਦਸਾ ਵਾਪਰਿਆ ਹੈ। ਇਹ ਦੱਸਿਆ ਜਾ ਰਿਹਾ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਸੀ ਟ੍ਰੇਨ, ਤਾਂ ਜਦੋਂ ਆਦਮਪੁਰ ਪਹੁੰਚਦੀ ਆ ਤਾਂ ਲਾਈਨ ਦੇ ਨੇੜੇ ਇੱਕ ਟਰਾਲੀ ਖੜੀ ਸੀ, ਤਾਂ ਉਹ ਲਪੇਟ ਵਿੱਚ ਟ੍ਰੇਨ ਦੇ ਆ ਜਾਂਦੀ ਹੈ ਤੇ ਮੌਕੇ ਤੇ ਹੀ ਪਰਖੱਚੇ ਆ ਜਿਹੜੇ ਟਰਾਲੀ ਦੇ ਉਡਾ ਦਿੰਦੀ ਹੈ। ਤੇ ਦੱਸਿਆ ਜਾ ਰਿਹਾ ਕਿ ਇਸ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਿਤੇ ਨਾ ਕਿਤੇ ਟ੍ਰੇਨ ਹਾਦਸਾ ਜਿਹੜਾ ਵੱਡਾ ਹੋ ਸਕਦਾ ਸੀਗਾ, ਕਿਉਂਕਿ ਅਸੀਂ ਅਕਸਰ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਵੱਡਾ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ ਹੈ ਤੇ ਹੁਣ ਤੱਕ ਕਈ ਟ੍ਰੇਨ ਹਾਦਸੇ ਦੇਸ਼ ਵਿੱਚ ਵਾਪਰ ਚੁੱਕੇ ਨੇ, ਜਿਸ ਵਿੱਚ ਕਈ ਕੀਮਤੀ ਜਾਨਾਂ ਤੱਕ ਚਲੀਆਂ ਗਈਆਂ ਨੇ। ਤੇ ਇਸ ਦੇ ਚੱਲਦਿਆਂ ਹਾਲਾਂਕਿ ਜੇਕਰ ਰੇਲਵੇ ਵਿਭਾਗ ਦੀ ਗੱਲ ਕਰੀਏ ਤਾਂ ਰੇਲਵੇ ਵਿਭਾਗ ਆਏ ਦਿਨ ਪੁਖਤਾ ਪ੍ਰਬੰਧ ਕਰ ਰਿਹਾ, ਹਰ ਤਰ੍ਹਾਂ ਦੀ ਮੁਸਤੈਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਟ੍ਰੇਨ ਹਾਦਸੇ ਆ ਜਿਹੜੇ ਉਹ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਵੱਡਾ ਟ੍ਰੇਨ ਹਾਦਸਾ ਅੱਜ ਜਿਹੜਾ ਵਾਪਰ ਚੱਲਿਆ ਸੀਗਾ ਆਦਮਪੁਰ 'ਚ, ਜਲੰਧਰ ਦੇ ਆਦਮਪੁਰ 'ਚ ਇਹ ਟ੍ਰੇਨ ਹਾਦਸਾ ਹੋ ਗਿਆ ਸੀਗਾ ਅਤੇ ਦੱਸਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਟ੍ਰੇਨ ਦੀ ਲਪੇਟ ਵਿੱਚ ਜਿਹੜੀ ਇੱਕ ਲਾਈਨ ਦੇ ਨੇੜੇ ਟਰਾਲੀ ਖੜੀ ਸੀ ਉਹ ਆ ਗਈ ਹੈ ਤੇ ਇਸੇ ਦੇ ਚੱਲਦਿਆਂ ਟਰਾਲੀ ਦੇ ਪਰਖੱਚੇ ਉਡਾ ਦਿੱਤੇ ਤੇ ਨਾਲ ਦੀ ਨਾਲ ਟ੍ਰੇਨ ਦਾ ਜਿਹੜਾ ਡੱਬਾ ਹੈ ਉਹ ਵੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਅਤੇ ਕਿੰਨਾ ਭਿਆਨਕ ਹਾਦਸਾ ਹੋ ਸਕਦਾ ਸੀ। ਤਾਂ ਜਿੱਥੇ ਅਕਸਰ ਦੇਖਦੇ ਹਾਂ ਕਿ ਕਈ ਜਿਹੜੇ ਆ ਟ੍ਰੇਨ ਹਾਦਸੇ ਵਾਪਰ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਜਾਂਚ ਪੜਤਾਲ ਹੁੰਦੀ ਆ ਤਾਂ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਆ ਤੇ ਕਈ ਵਾਰ ਤਾਂ ਇਹ ਵੀ ਹੋ ਰਿਹਾ ਕਿ ਬਿਨਾਂ ਜਿਹੜੇ ਡਰਾਈਵਰ ਤੋਂ ਟ੍ਰੇਨਾਂ ਹੁਣ ਦੌੜਦੀਆਂ ਹੋਈਆਂ ਲਾਈਨਾਂ ਤੇ ਨਜ਼ਰ ਆਉਂਦੀਆਂ ਨੇ, ਕਿਉਂਕਿ ਬੀਤੇ ਸਮੇਂ ਹੀ ਦੇਖਿਆ ਸੀਗਾ ਕਿ ਕਈ ਕਿਲੋਮੀਟਰ ਤੱਕ ਬਿਨਾਂ ਡਰਾਈਵਰ ਤੋਂ ਟ੍ਰੇਨ ਆ ਜਿਹੜੀ ਚੱਲ ਕੇ ਆ ਜਾਂਦੀ ਹੈ। ਤੇ ਇਸ ਤੋਂ ਬਾਅਦ ਰੇਲਵੇ ਵਿਭਾਗ ਤੇ ਵੱਡੇ ਸਵਾਲ ਖੜੇ ਹੋਣ ਲੱਗੇ ਆ ਕਿ ਆਖਰਕਾਰ ਟ੍ਰੇਨਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ, ਇਹਨਾਂ ਹਾਦਸਿਆਂ ਤੇ ਕਿਉਂ ਨਹੀਂ ਪੂਰਨ ਤੌਰ ਤੇ ਰੋਕ ਲੱਗ ਰਹੀ। ਹਾਲਾਂਕਿ ਬੰਦੇ ਭਾਰਤ ਜਿਹੜੇ ਟ੍ਰੇਨ ਦਾ ਅੱਜ ਹੀ ਆਗਾਜ਼ ਮੁੜ ਤੋਂ ਕਰਿਆ ਗਿਆ ਤੇ ਸਪੀਡ ਜਿਹੜੀ ਆ ਇਸ ਟ੍ਰੇਨ ਦੀ ਦੱਸੀ ਜਾ ਰਹੀ ਹੈ ਕਾਫੀ ਕਿਲੋਮੀਟਰ ਤੱਕ ਜਿਹੜੇ ਕੁਝ ਘੰਟਿਆਂ 'ਚ ਟ੍ਰੇਨ ਆ ਜਿਹੜੀ ਤੈਅ ਕਰਦੀ ਹੈ ਤੇ ਉੱਥੇ ਹੀ ਜਿਹੜੀ ਆਮ ਟ੍ਰੇਨਾਂ ਅਸੀਂ ਰੋਜ਼ ਜਿੰਨਾਂ ਵਿੱਚ ਟਰੈਵਲ ਕਰਦੇ ਹਾਂ ਤੇ ਉਹ ਹਾਦਸੇ ਦਾ ਸ਼ਿਕਾਰ ਹੋ ਰਹੀਆਂ ਨੇ। ਜਿੱਥੇ ਇੱਕ ਪਾਸੇ ਸੁਪਰ ਫਾਸਟ ਟ੍ਰੇਨਾਂ ਲਿਆਉਣ ਦੀਆਂ ਗੱਲਾਂ ਹੋ ਰਹੀਆਂ ਨੇ ਤਾਂ ਉਧਰ ਜਿਹੜੀਆਂ ਆਮ ਟ੍ਰੇਨਾਂ ਚੱਲ ਰਹੀਆਂ ਨੇ ਉਹਨਾਂ ਦੇ ਹਾਦਸੇ ਵੀ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਕੁਝ ਦਿਨ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ ਤਾਂ ਕੁਝ ਦਿਨ ਪਹਿਲਾਂ ਹੀ ਫਤਿਹਗੜ੍ਹ ਸਾਹਿਬ 'ਚ ਵੱਡਾ ਟ੍ਰੇਨ ਹਾਦਸਾ ਵਾਪਰਿਆ ਸੀਗਾ ਅਤੇ ਉਸ ਤੋਂ ਬਾਅਦ ਹੁਣ ਇਹ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਦੇਖਿਆ ਜਾ ਰਿਹਾ। ਹਾਲਾਂਕਿ ਇਸ ਟ੍ਰੇਨ ਹਾਦਸੇ 'ਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਟ੍ਰੇਨ ਦੇ ਲਾਈਨ ਦੇ ਲਾਗੇ ਜਿਹੜੀ ਟਰਾਲੀ ਖੜੀ ਸੀ ਉਸ ਦੇ ਪਰਖੱਚੇ ਆ ਜਿਹੜੇ ਟ੍ਰੇਨ ਨੇ ਉਡਾ ਕੇ ਰੱਖ ਦਿੱਤੇ ਆ ਤੇ ਇਸ ਟ੍ਰੇਨ ਦਾ ਜਿਹੜਾ ਡੱਬਾ ਇੱਕ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ।
ਦੇਸ਼ ਵਿੱਚ ਟ੍ਰੇਨਾਂ ਦੇ ਹਾਦਸੇ ਰੁਕਣ ਦਾ ਨਾਂ ਨਹੀਂ ਲੈ ਰਹੇ, ਇੱਕ ਤੋਂ ਬਾਅਦ ਇੱਕ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ। ਤਾਂ ਪੰਜਾਬ 'ਚ ਵੀ ਵੱਡਾ ਰੇਲ ਹਾਦਸਾ ਹੋਣ ਤੋਂ ਟਲਿਆ ਹੈ ਤੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ। ਤਾਂ ਦੱਸ ਦਈਏ ਕਿ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਹੋਣੋਂ ਟਲਿਆ, ਜਿਸ ਦੇ ਚੱਲਦਿਆਂ ਵੱਡਾ ਜਿਹੜਾ ਸਿਆਸੀ ਜੇਕਰ ਦੇਖਿਆ ਜਾਵੇ ਕਿ ਲੋਕਾਂ ਵਿੱਚ ਵੱਡੀ ਭਗਦੜ ਮੱਚ ਜਾਂਦੀ ਹੈ ਜਦੋਂ ਅਚਾਨਕ ਟ੍ਰੇਨ ਹੈ ਜਿਹੜੀ ਇੱਕ ਟਰਾਲੀ ਨਾਲ ਟਕਰਾ ਜਾਂਦੀ ਹੈ ਤੇ ਇਸ ਵਿੱਚ ਇੱਕ ਡੱਬਾ ਜਿਹੜਾ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਟਰਾਲੀ ਦੇ ਵੀ ਪਰਖੱਚੇ ਆ ਜਿਹੜੇ ਉਡਾ ਕੇ ਇਹ ਟ੍ਰੇਨ ਰੱਖ ਦਿੰਦੀ ਹੈ। ਤਾਂ ਜਲੰਧਰ ਦੇ ਆਦਮਪੁਰ ਵਿੱਚ ਇਹ ਹਾਦਸਾ ਵਾਪਰਿਆ ਹੈ। ਇਹ ਦੱਸਿਆ ਜਾ ਰਿਹਾ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਸੀ ਟ੍ਰੇਨ, ਤਾਂ ਜਦੋਂ ਆਦਮਪੁਰ ਪਹੁੰਚਦੀ ਆ ਤਾਂ ਲਾਈਨ ਦੇ ਨੇੜੇ ਇੱਕ ਟਰਾਲੀ ਖੜੀ ਸੀ, ਤਾਂ ਉਹ ਲਪੇਟ ਵਿੱਚ ਟ੍ਰੇਨ ਦੇ ਆ ਜਾਂਦੀ ਹੈ ਤੇ ਮੌਕੇ ਤੇ ਹੀ ਪਰਖੱਚੇ ਆ ਜਿਹੜੇ ਟਰਾਲੀ ਦੇ ਉਡਾ ਦਿੰਦੀ ਹੈ। ਤੇ ਦੱਸਿਆ ਜਾ ਰਿਹਾ ਕਿ ਇਸ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਿਤੇ ਨਾ ਕਿਤੇ ਟ੍ਰੇਨ ਹਾਦਸਾ ਜਿਹੜਾ ਵੱਡਾ ਹੋ ਸਕਦਾ ਸੀਗਾ, ਕਿਉਂਕਿ ਅਸੀਂ ਅਕਸਰ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਵੱਡਾ ਟ੍ਰੇਨ ਹਾਦਸਾ ਸਾਹਮਣੇ ਆ ਰਿਹਾ ਹੈ ਤੇ ਹੁਣ ਤੱਕ ਕਈ ਟ੍ਰੇਨ ਹਾਦਸੇ ਦੇਸ਼ ਵਿੱਚ ਵਾਪਰ ਚੁੱਕੇ ਨੇ, ਜਿਸ ਵਿੱਚ ਕਈ ਕੀਮਤੀ ਜਾਨਾਂ ਤੱਕ ਚਲੀਆਂ ਗਈਆਂ ਨੇ। ਤੇ ਇਸ ਦੇ ਚੱਲਦਿਆਂ ਹਾਲਾਂਕਿ ਜੇਕਰ ਰੇਲਵੇ ਵਿਭਾਗ ਦੀ ਗੱਲ ਕਰੀਏ ਤਾਂ ਰੇਲਵੇ ਵਿਭਾਗ ਆਏ ਦਿਨ ਪੁਖਤਾ ਪ੍ਰਬੰਧ ਕਰ ਰਿਹਾ, ਹਰ ਤਰ੍ਹਾਂ ਦੀ ਮੁਸਤੈਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਟ੍ਰੇਨ ਹਾਦਸੇ ਆ ਜਿਹੜੇ ਉਹ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਵੱਡਾ ਟ੍ਰੇਨ ਹਾਦਸਾ ਅੱਜ ਜਿਹੜਾ ਵਾਪਰ ਚੱਲਿਆ ਸੀਗਾ ਆਦਮਪੁਰ 'ਚ, ਜਲੰਧਰ ਦੇ ਆਦਮਪੁਰ 'ਚ ਇਹ ਟ੍ਰੇਨ ਹਾਦਸਾ ਹੋ ਗਿਆ ਸੀਗਾ ਅਤੇ ਦੱਸਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਤੋਂ ਜਲੰਧਰ ਆ ਰਹੀ ਟ੍ਰੇਨ ਦੀ ਲਪੇਟ ਵਿੱਚ ਜਿਹੜੀ ਇੱਕ ਲਾਈਨ ਦੇ ਨੇੜੇ ਟਰਾਲੀ ਖੜੀ ਸੀ ਉਹ ਆ ਗਈ ਹੈ ਤੇ ਇਸੇ ਦੇ ਚੱਲਦਿਆਂ ਟਰਾਲੀ ਦੇ ਪਰਖੱਚੇ ਉਡਾ ਦਿੱਤੇ ਤੇ ਨਾਲ ਦੀ ਨਾਲ ਟ੍ਰੇਨ ਦਾ ਜਿਹੜਾ ਡੱਬਾ ਹੈ ਉਹ ਵੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਅਤੇ ਕਿੰਨਾ ਭਿਆਨਕ ਹਾਦਸਾ ਹੋ ਸਕਦਾ ਸੀ। ਤਾਂ ਜਿੱਥੇ ਅਕਸਰ ਦੇਖਦੇ ਹਾਂ ਕਿ ਕਈ ਜਿਹੜੇ ਆ ਟ੍ਰੇਨ ਹਾਦਸੇ ਵਾਪਰ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਜਾਂਚ ਪੜਤਾਲ ਹੁੰਦੀ ਆ ਤਾਂ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਆ ਤੇ ਕਈ ਵਾਰ ਤਾਂ ਇਹ ਵੀ ਹੋ ਰਿਹਾ ਕਿ ਬਿਨਾਂ ਜਿਹੜੇ ਡਰਾਈਵਰ ਤੋਂ ਟ੍ਰੇਨਾਂ ਹੁਣ ਦੌੜਦੀਆਂ ਹੋਈਆਂ ਲਾਈਨਾਂ ਤੇ ਨਜ਼ਰ ਆਉਂਦੀਆਂ ਨੇ, ਕਿਉਂਕਿ ਬੀਤੇ ਸਮੇਂ ਹੀ ਦੇਖਿਆ ਸੀਗਾ ਕਿ ਕਈ ਕਿਲੋਮੀਟਰ ਤੱਕ ਬਿਨਾਂ ਡਰਾਈਵਰ ਤੋਂ ਟ੍ਰੇਨ ਆ ਜਿਹੜੀ ਚੱਲ ਕੇ ਆ ਜਾਂਦੀ ਹੈ। ਤੇ ਇਸ ਤੋਂ ਬਾਅਦ ਰੇਲਵੇ ਵਿਭਾਗ ਤੇ ਵੱਡੇ ਸਵਾਲ ਖੜੇ ਹੋਣ ਲੱਗੇ ਆ ਕਿ ਆਖਰਕਾਰ ਟ੍ਰੇਨਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ, ਇਹਨਾਂ ਹਾਦਸਿਆਂ ਤੇ ਕਿਉਂ ਨਹੀਂ ਪੂਰਨ ਤੌਰ ਤੇ ਰੋਕ ਲੱਗ ਰਹੀ। ਹਾਲਾਂਕਿ ਬੰਦੇ ਭਾਰਤ ਜਿਹੜੇ ਟ੍ਰੇਨ ਦਾ ਅੱਜ ਹੀ ਆਗਾਜ਼ ਮੁੜ ਤੋਂ ਕਰਿਆ ਗਿਆ ਤੇ ਸਪੀਡ ਜਿਹੜੀ ਆ ਇਸ ਟ੍ਰੇਨ ਦੀ ਦੱਸੀ ਜਾ ਰਹੀ ਹੈ ਕਾਫੀ ਕਿਲੋਮੀਟਰ ਤੱਕ ਜਿਹੜੇ ਕੁਝ ਘੰਟਿਆਂ 'ਚ ਟ੍ਰੇਨ ਆ ਜਿਹੜੀ ਤੈਅ ਕਰਦੀ ਹੈ ਤੇ ਉੱਥੇ ਹੀ ਜਿਹੜੀ ਆਮ ਟ੍ਰੇਨਾਂ ਅਸੀਂ ਰੋਜ਼ ਜਿੰਨਾਂ ਵਿੱਚ ਟਰੈਵਲ ਕਰਦੇ ਹਾਂ ਤੇ ਉਹ ਹਾਦਸੇ ਦਾ ਸ਼ਿਕਾਰ ਹੋ ਰਹੀਆਂ ਨੇ। ਜਿੱਥੇ ਇੱਕ ਪਾਸੇ ਸੁਪਰ ਫਾਸਟ ਟ੍ਰੇਨਾਂ ਲਿਆਉਣ ਦੀਆਂ ਗੱਲਾਂ ਹੋ ਰਹੀਆਂ ਨੇ ਤਾਂ ਉਧਰ ਜਿਹੜੀਆਂ ਆਮ ਟ੍ਰੇਨਾਂ ਚੱਲ ਰਹੀਆਂ ਨੇ ਉਹਨਾਂ ਦੇ ਹਾਦਸੇ ਵੀ ਰੁਕਣ ਦਾ ਨਾਂ ਨਹੀਂ ਲੈ ਰਹੇ। ਤਾਂ ਕੁਝ ਦਿਨ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ ਤਾਂ ਕੁਝ ਦਿਨ ਪਹਿਲਾਂ ਹੀ ਫਤਿਹਗੜ੍ਹ ਸਾਹਿਬ 'ਚ ਵੱਡਾ ਟ੍ਰੇਨ ਹਾਦਸਾ ਵਾਪਰਿਆ ਸੀਗਾ ਅਤੇ ਉਸ ਤੋਂ ਬਾਅਦ ਹੁਣ ਇਹ ਜਲੰਧਰ ਵਿੱਚ ਵੱਡਾ ਟ੍ਰੇਨ ਹਾਦਸਾ ਦੇਖਿਆ ਜਾ ਰਿਹਾ। ਹਾਲਾਂਕਿ ਇਸ ਟ੍ਰੇਨ ਹਾਦਸੇ 'ਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਟ੍ਰੇਨ ਦੇ ਲਾਈਨ ਦੇ ਲਾਗੇ ਜਿਹੜੀ ਟਰਾਲੀ ਖੜੀ ਸੀ, ਉਸ ਦੇ ਪਰਖੱਚੇ ਆ ਜਿਹੜੇ ਟ੍ਰੇਨ ਨੇ ਉਡਾ ਕੇ ਰੱਖ ਦਿੱਤੇ ਆ ਤੇ ਇਸ ਟ੍ਰੇਨ ਦਾ ਜਿਹੜਾ ਡੱਬਾ ਇੱਕ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ।